ਲਈ ਮੈਂ ਰਿਸ਼ਤਾ ਕਰਨ ਲੱਗਾ, ਤੇਰੀ ਰਾਣੀ ਰਾਣੀ ਬਣੇਗੀ ਬੇਟੀ, ਨਾਲੇ ਬਾਅਦ ਚ ਮਹਾਰਾਣੀ ਬਣੇਗੀ। ਸੋਚਦੇ ਆ ਕੋਈ ਨਹੀਂ, ਦੱਸਦੇ ਆ, ਹੌਲੀ ਹੌਲੀ ਸਲਾਹ ਕਰਦੇ ਆ। ਆਕੜ ਹੋਰ ਵੱਧ ਗਈ। ਫਿਰ ਰਾਜਾ ਬੰਦੇ ਘੱਲਿਆ ਕਰੇ, ਜਾਓ ਮਨਾਓ, ਗੱਲ ਹੀ ਨਾ ਸੁਣੇ। ਕਈ ਮਹੀਨੇ ਲੰਘਾਤੇ, ਕਰਦੇ ਆ ਵੇਖਦੇ ਆ, ਹੋਰ ਆਕੜ ਵਧਾਈ ਜਾਏ ਵੀ ਹੋਰ ਥੋੜਾ ਜਿਹਾ ਸੱਟ ਮਾਰਨ ਦੀ ਤਿਆਰੀ 'ਚ, ਲੋਹਾ ਗਰਮ ਹੋਵੇ ਫਿਰ ਕੋਈ ਪੈਸਾ ਪੂਸਾ ਲਵਾਂਗੇ, ਇਦਾਂ ਸੋਚਦਾ, ਲਾਲਚ ਬਣ ਗਿਆ। ਰਾਜੇ ਨੇ ਇੱਕ ਬੰਦਾ ਉੱਥੇ ਸੀ, ਉਹ ਸਾਰਾ ਕੁਝ ਹੀ ਜਾਣਦਾ ਸੀ। ਉਹ ਕਹਿੰਦਾ, ਰਾਜਨ ਮੈਨੂੰ ਮਾੜਾ ਜਿਹਾ ਹੁਕਮ ਕਰੋਗੇ ਵੀ ਮੈਂ ਜਾਇਆ ਵਾਂ ਰਿਸ਼ਤੇ ਲਈ? ਕਹਿੰਦੇ ਏਡੇ ਏਡੇ ਬੰਦੇ ਚਲੇ ਗਏ, ਵਜ਼ੀਰ ਚਲੇ ਗਏ, ਮੈਂ ਖੁਦ ਬੁਲਾ ਲਿਆ, ਗੱਲਬਾਤ ਕਰ ਲਈ, ਮੇਰੇ ਆਖੇ ਤੇ ਲੱਗਿਆ ਨਹੀਂ, ਤੇਰੇ ਆਖੇ ਰਿਸ਼ਤਾ ਕਰ ਦੂੰ? ਧੋਬੀ ਮੰਨਦਾ ਹੀ ਨਹੀਂ, ਆਲ ਮਟੋਲ ਕਰੀ ਜਾਂਦਾ, ਟਾਲ ਮਟੋਲ ਕਰਦਾ। ਕਹਿੰਦਾ ਮਾੜਾ ਜਿਹਾ ਮੌਕਾ ਤੇ ਦਿਓ, ਮੈਨੂੰ ਵੀ ਜਾ ਲੈਣ ਦਿਓ। ਉਹ ਗਿਆ, ਜੁੱਤੀ ਲਾਹ ਲਈ, ਕਹਿੰਦਾ ਰਾਜਾ ਤੇਰੇ ਰਿਸ਼ਤਾ ਮੰਗ ਰਿਹਾ, ਤੂੰ ਗੱਲ ਨਹੀਂ ਸੁਣਦਾ। ਉਹ ਅਜੇ ਥੋੜੀਆਂ ਹੀ ਪਈਆਂ ਸੀ। ਕਹਿੰਦਾ ਕੋਈ ਨਹੀਂ ਕੋਈ ਨਹੀਂ, ਬਸ ਬਸ ਮੈਂ ਸਮਝ ਗਿਆ। ਅਗਲੇ ਦਿਨ ਹੀ ਆ ਗਿਆ ਸ਼ਗਨ ਲੈ ਕੇ, ਕਹਿੰਦਾ ਮੈਂ ਰਿਸ਼ਤਾ ਕਰਨ ਆਇਆ। ਕਹਿੰਦੇ ਵੀ ਇੰਨੇ ਬੰਦੇ ਗਏ ਆ, ਇੰਨਿਆਂ ਨੇ ਤੈਨੂੰ ਸਮਝਾਇਆ, ਤੂੰ ਸਮਝਿਆ ਹੀ ਨਹੀਂ, ਹੁਣ ਕਿਵੇਂ ਆ ਗਿਆ? ਕਹਿੰਦੇ ਜਿਹੜਾ ਆ ਗਿਆ ਹੈ ਨਾ, ਇੰਨੇ ਪਿਆਰ ਨਾਲ ਨਹੀਂ ਨਾ ਕਿਸੇ ਨੇ ਸਮਝਾਇਆ, ਇਹ ਵਧੀਆ ਤਰੀਕਾ ਆਉਂਦਾ ਹੈ ਇਹਨੂੰ। ਹੁਣ ਕਈ ਇਦਾਂ ਦਾ ਤਰੀਕਾ ਸਮਝਦੇ ਹੁੰਦੇ ਆ, ਕਈ ਬੰਦੇ ਜਿਵੇਂ ਸਿਆ- ਕਹਿੰਦੇ ਨਹੀਂ ਕਈ ਵੀ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਕਈ ਬੰਦੇ ਜੁੱਤੀਆਂ ਨਾਲ ਹੀ ਠੀਕ ਆਉਂਦੇ, ਉਹਨਾਂ ਨੂੰ ਬਚਪਨ ਤੋਂ ਕਈ ਵਾਰੀ ਇੰਨੇ ਛਿੱਤਰ ਪਏ ਹੁੰਦੇ ਨੇ, ਛਿੱਤਰਾਂ ਨਾਲ ਠੀਕ ਰਹਿਣਗੇ, ਪਿਆਰ ਕਰੋਗੇ ਉਲਟ ਹੋ ਜਾਂਦਾ ਕੰਮ। ਪਰ ਇਹਦਾ ਅਰਥ ਇਹ ਨਹੀਂ ਵੀ ਆਪਾਂ ਜੁੱਤੀ ਲਾਹ ਲਈ, ਅੱਜ ਕੱਲ ਕੇਸ ਬੜੇ ਭੈੜੇ ਪੈ ਜਾਂਦੇ, ਕਿਤੇ ਆਪਾਂ ਨਹੀਂ ਹਿੱਟ ਕਰਨਾ ਕਿਸੇ ਨੂੰ, ਇਹ ਚੇਤਾ ਰੱਖਣਾ ਹੈ। ਤੇ ਚਲੋ ਇੱਕ ਕਹਿਣ ਦੀ ਗੱਲ ਹੈ ਵੀ ਕਈ ਬੰਦਿਆਂ ਦਾ ਸੁਭਾਅ ਜੁੱਤੀਆਂ ਖਾਣ ਵਾਲਾ ਹੀ ਹੁੰਦਾ, ਉਹ ਸਿੱਧੇ ਹੀ ਨਹੀਂ ਹੋ ਸਕਦੇ। ਜਿੰਨਾ ਤੁਸੀਂ ਝੁਕੀ ਜਾਓਗੇ ਓਨਾ ਹੀ ਤੁਹਾਡੇ ਸਿਰ ਤੇ ਚੜ ਜਾਣਗੇ, ਹੋਰ ਝੁਕ ਜਾਓ ਹੋਰ ਸਿਰ ਤੇ, ਹੋਰ ਝੁਕ ਜਾਓ ਹੋਰ ਸਿਰ ਤੇ, ਹੁੰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਕਰੋ ਕੀਰਤਨ, ਚਲੋ ਸੰਗਤ ਉਡੀਕ ਕਰਦੀ ਹੈ। ਨਾ ਮਹਾਰਾਜ ਅਸੀਂ ਨਹੀਂ ਆਉਣਾ। ਮਹਾਰਾਜ ਕਹਿੰਦੇ ਆ ਜਾਓ, ਮੈਂ ਆਪ ਆਇਆ ਚੱਲ ਕੇ। ਕਹਿੰਦੇ ਆਪਣੀ ਲੋੜ ਨੂੰ ਆਏ ਹੋ, ਸਾਡੇ ਕਰਕੇ ਆਏ ਹੋ, ਤੁਹਾਨੂੰ ਪਤਾ ਹੈ ਕੀਰਤਨ ਅਸੀਂ ਵੀ ਕਰਨਾ ਹੈ। ਮਹਾਰਾਜ ਕਹਿੰਦੇ ਚਲੋ ਤੂੰ ਆਪਣੀ ਲੋੜ ਨੂੰ ਹੀ ਆਏ ਆ, ਆ ਤਾਂ ਗਏ ਨਾ, ਲੋੜ ਨੂੰ ਮੈਂ ਆ ਗਿਆ, ਹੁਣ ਤੇ ਚੱਲੋ ਆ ਜਾਓ। ਕਹਿੰਦੇ ਅਸੀਂ ਆਵਾਂਗੇ, ਕੀਰਤਨ ਕਰਾਂਗੇ, ਸੰਗਤਾਂ ਆਉਣਗੀਆਂ, ਚੜਾਵੇ ਚੜਨਗੇ, ਲੰਗਰ ਚੱਲਣਗੇ, ਚੜ੍ਹਦੀ ਕਲਾ ਰਵੇਗੀ, ਸਾਡੇ ਕਰਕੇ ਹੀ ਹੈ। ਮਹਾਰਾਜ ਕਹਿੰਦੇ ਤੁਹਾਡੇ ਕਰਕੇ ਹੀ ਹੈ, ਆਜੋ ਆਜੋ ਆਜੋ, ਤੁਹਾਡੇ ਕਰਕੇ ਹੀ ਸਾਡਾ ਚੱਲਦਾ ਸਾਰਾ ਕੁਝ, ਆਜੋ ਹੱਥ ਜੋੜਦੇ ਆ, ਚੱਲੋ ਕੀਰਤਨ ਕਰੋ। ਉਹ ਕਹਿੰਦੇ ਤੁਹਾਡੇ ਤੇ ਵੱਡੇ ਵਡੇਰੇ ਵੀ ਸਾਡੇ ਕਰਕੇ ਹੀ ਚੱਲੇ ਆ। ਇੱਧਰ ਨੂੰ ਚੱਲ ਪਈ ਗੱਲ, ਹੰਕਾਰ ਹੋਰ ਵੱਧ ਗਿਆ। ਕਹਿੰਦੇ ਕਿਵੇਂ ਮਹਾਰਾਜ? ਕਹਿੰਦੇ ਕਿਵੇਂ?
ਕਹਿੰਦੇ ਸਾਡੇ ਵਾਲਾ ਬਾਬਾ ਮਰਦਾਨਾ ਨਾ ਨਾ ਹੁੰਦਾ, ਬਾਬੇ ਨਾਨਕ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਸੀ, ਸੰਗਤ ਤੇ ਮਰਦਾਨਾ ਇਕੱਠੀ ਕਰਦਾ ਸੀ। ਇਹਨਾਂ ਨੇ ਇਦਾਂ ਕਹਿ ਦਿੱਤਾ ਵੀ ਸਾਡਾ ਬਾਬਾ ਸੀ ਭਾਈ ਮਰਦਾਨਾ ਤੇ ਉਹ ਸੰਗਤ ਇਕੱਠੀ ਕਰਦਾ ਸੀ। ਇਹ ਕਹਿਣ ਲੱਗੇ ਹੰਕਾਰ ਚ ਆ ਕੇ। ਤਾਂ ਹੀ ਗੁਰੂ ਨਾਨਕ ਨੂੰ ਲੋਕ ਪੁੱਛਦੇ ਸੀ, ਕਹਿੰਦੇ ਕੀਰਤਨ ਸੁਣਨ ਆਉਂਦੇ ਸੀ, ਫਿਰ ਗੁਰੂ ਨਾਨਕ ਨੂੰ ਹੌਲੀ ਹੌਲੀ ਅੱਗੇ ਕਰ ਦਿੰਦਾ ਸੀ ਮਰਦਾਨਾ। ਉਹ ਜਦੋਂ ਇੰਨੀ ਗੱਲ ਕੀਤੀ ਨਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਓਏ ਇੰਨੀ ਮੈਲ ਤੁਹਾਡੇ ਅੰਦਰ ਆ ਗਈ, ਕਿੱਥੋਂ ਭਰ ਲਈ? ਕੀਰਤਨ ਕਰ ਕਰਕੇ ਲੱਥੀ ਨਹੀਂ। ਓਏ ਕੋੜੀਓ, ਤੁਸੀਂ ਤੇ ਫਿੱਟ ਗਏ ਹੋ ਖਾ ਖਾ ਕੇ ਗੁਰੂ ਘਰ ਦਾ, ਫਿੱਟ ਗਏ ਤੁਸੀਂ, ਐਦਾਂ ਦੀਆਂ ਗੱਲਾਂ ਕਰਦੇ ਹੋ। ਸੱਚੇ ਪਾਤਸ਼ਾਹ ਕਹਿਣ ਲੱਗੇ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਹਰ ਜੂ ਹੰਕਾਰ ਨਾ ਪਾਵਈ ਕੂਕ ਸੁਣਾਵੈ। ਹੰਕਾਰ ਇੰਨਾ ਵੀ ਚੰਗਾ ਨਹੀਂ ਹੁੰਦਾ ਜਿੱਥੇ ਤੱਕ ਤੁਸੀਂ ਚਲੇ ਗਏ। ਉਹ ਕਮਲਿਓ, ਵੇਦ ਕਹਿੰਦੇ, ਧਰਮ ਗ੍ਰੰਥ ਕੂਕਾਂ ਮਾਰ ਮਾਰ ਕੇ ਕਹਿੰਦੇ ਨੇ, ਵੇਦ ਕੂਕ ਸੁਣਾਵੈ। ਕੂਕਾਂ ਮਾਰ ਮਾਰ ਵੇਦ ਸੁਣਾਉਂਦੇ ਨੇ, ਭਾਵੇ ਨਾ ਹੰਕਾਰ ਹਰੀ ਨੂੰ। ਕੂਕਾਂ ਮਾਰ ਮਾਰ ਵੇਦ ਸੁਣਾਉਂਦੇ ਨੇ, ਭਾਵੇ ਨਾ ਹੰਕਾਰ ਹਰੀ ਨੂੰ। ਕੂਕਾਂ ਮਾਰ ਮਾਰ ਵੇਦ ਸੁਣਾਉਂਦੇ ਨੇ, ਭਾਵੇ ਨਾ ਹੰਕਾਰ ਹਰੀ ਨੂੰ। ਕੂਕਾਂ ਮਾਰ ਮਾਰ ਵੇਦ ਸੁਣਾਉਂਦੇ ਨੇ, ਭਾਵੇ ਨਾ ਹੰਕਾਰ ਹਰੀ ਨੂੰ। ਵੇਦ ਸੁਣਾਉਂਦੇ ਨੇ, ਭਾਵੇ ਨਾ ਹੰਕਾਰ, ਹੰਕਾਰ ਨਹੀਂ ਪਾਉਂਦਾ। ਵੇਦ ਸੁਣਾਉਂਦੇ ਨੇ, ਭਾਵੇ ਨਾ ਹੰਕਾਰ ਹਰੀ ਨੂੰ। ਮਾਰ ਮਾਰ ਵੇਦ ਸੁਣਾਉਂਦੇ ਨੇ, ਪਾਉਂਦਾ ਨਹੀਂ ਹੰਕਾਰ ਹਰੀ ਨੂੰ। ਕੂਕਾਂ ਮਾਰ ਮਾਰ ਵੇਦ ਸੁਣਾਉਂਦੇ ਨੇ, ਪਾਉਂਦਾ ਨਹੀਂ ਹੰਕਾਰ ਹਰੀ।
ਐਸਾ ਮਾਨ ਵਿੱਚ ਬੋਲੇ, ਕਹਿੰਦੇ ਗੁਰੂ ਨਾਨਕ ਵੀ ਸਾਡੇ ਵੱਡੇ ਕਰਕੇ ਹੀ ਸੀ। ਮਹਾਰਾਜ ਕਹਿੰਦੇ ਉਹ ਫਿੱਟ ਗਏ ਹੋ ਗੁਰੂ ਘਰ ਦਾ ਖਾ ਕੇ, ਓਏ ਕੋੜੀਓ ਫਿੱਟ ਗਏ ਹੋ ਗੁਰੂ ਘਰ ਦਾ ਖਾ ਕੇ। ਪਾਤਸ਼ਾਹ ਇੰਨਾ ਕਹਿ ਕੇ ਮੁੜ ਆਏ, ਵਾਪਸ ਆਏ। ਸੰਗਤ ਏਦਾਂ ਵੇਟ ਕਰਦੀ ਹੈ, ਮਹਾਰਾਜ ਆਏ ਨਹੀਂ। ਮਹਾਰਾਜ ਕਹਿੰਦੇ ਕੋਈ ਨਹੀਂ, ਕੀਰਤਨ ਕਿਹੜਾ ਉਹ ਇਕੱਲੇ ਹੀ ਜਾਣਦੇ ਨੇ, ਅੱਜ ਤੋਂ ਕੀਰਤਨ ਇਹ ਹੀ ਥੋੜਾ ਕਰਨਗੇ, ਸਾਰੇ ਹੀ ਕਰਨਗੇ। ਮਹਾਰਾਜ ਕਹਿੰਦੇ ਸਾਰੇ ਹੀ। ਉਦਣ ਬਰਾਦਰੀਆਂ ਦੇ ਵਿੱਚੋਂ ਕੀਰਤਨ ਬਾਹਰ ਕੱਢ ਲਿਆ ਸਤਿਗੁਰ, ਇੱਕੋ ਹੀ ਬਰਾਦਰੀ ਇੱਕੋ ਹੀ ਕਰਦੇ ਸੀ। ਮਹਾਰਾਜ ਕਹਿੰਦੇ ਸਾਡੇ ਸਾਰੇ ਸਿੱਖ ਹੀ ਕਰ ਲੈਣਗੇ, ਇੱਥੇ ਹਲ ਚਲਾਉਣ ਵਾਲੇ ਵੀ ਸੁਰੰਦੇ ਵਜਾਉਂਦੇ ਵੇਖਾਂਗੇ ਆਪਾਂ, ਇੱਥੇ ਤਾਨਪੁਰੇ ਸਭ ਕੁਛ ਵੱਜੂ। ਇਹਨਾਂ ਨੂੰ ਲੱਗਦਾ ਅਸੀਂ ਉਹੀ ਕੀਰਤਨ ਕਰਾਂਗੇ। ਆ ਜਾਓ ਅੱਜ ਫਿਰ। ਮਹਾਰਾਜ ਨੇ ਆਪ ਸੁਰੰਦਾ ਫੜ ਲਿਆ, ਬਾਕੀ ਸਾਜ਼ ਸਾਰੇ ਕਹਿੰਦੇ ਆ ਜਾਓ, ਜਿਵੇਂ ਹੁੰਦਾ ਹੈ ਆਓ ਕਰੀਏ। ਸਤਿਗੁਰੂ ਹੱਥ 'ਚ ਸਾਜ਼ ਫੜ ਲੈਣ, ਵੈਸੇ ਹੀ ਖੁਸ਼ ਹੋ ਗਏ ਸੀ ਵੀ ਮਹਾਰਾਜ ਉਹ ਤੇ ਕਰਦੇ ਸੀ, ਤੁਸੀਂ ਕੀਰਤਨ ਕਰਨ ਲੱਗ ਗਏ। ਤੁਸੀਂ ਤੇ ਮਹਾਰਾਜ ਏਦਾਂ ਹੀ ਬਹਿ ਜਾਓ, ਇੰਨਾ ਹੀ ਬੜਾ, ਤੁਸੀਂ ਤੇ ਫਿਰ ਨਾਲ ਗਾਣ ਲੱਗ ਪਏ ਤੇ ਨਾਲ ਸਾਰੇ ਸਿੱਖਾਂ ਨੂੰ ਬਹਾ ਲਿਆ। ਐਸਾ ਰੰਗ ਵੱਜਿਆ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਗੂੰਜਾਂ ਪੈ ਗਈਆਂ, ਮਸਤੀ ਚੜ੍ਹ ਗਈ, ਖਿੜ ਗਏ ਸਾਰੇ।
ਨਿਹਾਲ ਹੋ ਗਏ ਸਾਰੇ। ਮਹਾਰਾਜ ਅੱਜ ਵਰਗਾ ਨਜ਼ਾਰਾ ਹੀ ਨਹੀਂ ਕਦੀ ਆਇਆ। ਮਹਾਰਾਜ ਕਹਿੰਦੇ ਅੱਜ ਸੰਗਤਾਂ ਮਨੋਂ ਕੀਰਤਨ ਕਰਦੀਆਂ ਸੀ ਸਾਰੀਆਂ ਰਲ ਕੇ, ਕੀਰਤਨ ਮਨੋਂ ਹੁੰਦਾ ਸੀ। ਆਹ ਧਾਰਨਾ ਹੀ ਪੁਰਾਣੇ ਵੇਲਿਆਂ 'ਚ ਕਈਆਂ ਨੇ ਗਾਈਆਂ, ਕਈਆਂ ਧਾਰਨਾ ਹੀ ਮਸਤੀ ਲਿਆ ਦਿੰਦੀਆਂ ਸੀ। ਵੱਡੇ ਵੱਡੇ ਰਾਗੀ ਜਿਹਨੇ ਹੁਣ ਲੱਖ ਰੁਪਈਆ ਲੈਣਾ ਤੇ ਫੇਰ ਕਹਿਣਾ ਮੈਂ ਆਉਣਾ ਹੈ, ਤੇ ਮੈਂ ਆਉਣਾ ਹੀ ਨਹੀਂ ਜਿੰਨਾ ਚਿਰ ਲੱਖ ਨਾ ਮਿਲਿਆ। ਉਹਨਾਂ 'ਚ ਇੰਨਾ ਰਸ ਨਹੀਂ ਹੁੰਦਾ ਜਿੰਨੇ ਮਨੋਂ ਗਾਉਣ ਵਾਲਿਆਂ ਨੇ ਧਾਰਨਾ ਨਾਲ ਹੀ ਬੰਦਿਆਂ ਨੂੰ ਬੰਦੇ ਬਣਾ ਦਿੱਤਾ। ਗੱਲ ਸਾਰੀ ਮਨ ਦੇ ਨਿਬੜਦੀ ਹੈ, ਬੰਦਾ ਮਨੋਂ ਹੋਵੇ ਲੱਗਿਆ ਹੋਇਆ। ਐਸਾ ਆਨੰਦ ਮਹਾਰਾਜ, ਐਸਾ ਆਨੰਦ ਆਇਆ ਅੱਜ ਵਰਗਾ ਤੇ ਕਦੀ ਆਨੰਦ ਹੀ ਨਹੀਂ ਆਇਆ। ਮੈਂ ਕਿਹਾ ਚਲੋ ਬਈ ਫਿਰ ਹੁਣ ਤੁਸੀਂ ਕਰਿਆ ਕਰੋ ਕੀਰਤਨ। ਗੂੰਜਾਂ ਪੈਣ ਲੱਗ ਗਈਆਂ, ਜਿਵੇਂ ਕਹਿੰਦੇ ਬਾਬੇ ਨਾਨਕ ਦਾ ਥੜਾ ਇੱਕ ਗਿਆ ਦੂਜਾ ਖੜਾ। ਉੱਥੇ ਥੋੜਾ ਘਾਟਾ ਸੀ, ਪਰ ਉਹ ਤੇ ਇੱਕ ਦਿਨ ਅੱਜ ਲੈਣ ਆਉਂਦੇ ਨੇ, ਅੱਜ ਲੈ, ਉਹ ਦਸ ਦਿਨ ਲੰਘ ਗਏ, ਪੰਦਰਾਂ ਦਿਨ ਲੰਘ ਗਏ, ਉਹ ਤੇ ਟੈਨਸ਼ਨ ਪੈ ਗਈ ਵੀ ਸਾਨੂੰ ਤੇ ਲੈਣ ਹੀ ਨਹੀਂ ਆਇਆ ਕੋਈ। ਇੰਨੀ ਇੱਜ਼ਤ, ਇੰਨਾ ਸਤਿਕਾਰ, ਲੋਕੀ ਇਹਨਾਂ ਨੂੰ ਮੱਥੇ ਟੇਕਦੇ ਸੀ ਤੇ ਹੁਣ ਪੁੱਛੇ ਕੋਈ ਨਾ। ਛੇ ਮਹੀਨੇ ਲੰਘ ਗਏ, ਕੋਈ ਨਹੀਂ ਆਇਆ ਲੈਣ। ਕਈਆਂ ਨੇ ਕਹਿਣਾ ਮਹਾਰਾਜ ਸੱਤੇ ਬਲਵੰਡ ਬਾਰੇ ਕੀ ਵਿਚਾਰ ਹੈ? ਮਹਾਰਾਜ ਕਹਿੰਦੇ ਉਹਨੂੰ ਜੇ ਕੋਈ ਬਖਸ਼ਾਉਣ ਵੀ ਆ ਗਿਆ ਨਾ, ਮੂੰਹ ਕਾਲਾ ਕਰ ਦਿਆਂਗੇ। ਜਿਹੜਾ ਬਖਸ਼ਾਉਣ ਵੀ ਆਇਆ ਗਧੇ ਤੇ ਬਹਾਵਾਂਗੇ, ਉਹਦਾ ਮੂੰਹ ਕਾਲਾ ਕਰਾਂਗੇ, ਨਾਮ ਹੀ ਨਾ ਲਿਓ। ਮੈਨੂੰ ਕਹਿਣ ਲੱਖ ਵਾਰੀ ਕਹਿਣ ਗੁਰੂ ਨਾਨਕ ਤੱਕ ਉਹ ਤੇ ਬੋਲੀ ਜਾਂਦੇ ਆ, ਉਹ ਤੇ ਇੰਨਾ ਹੰਕਾਰ ਹੋ ਗਿਆ ਉਹਨਾਂ ਨੂੰ। ਮਹਾਰਾਜ ਕਹਿਣ ਲੱਗੇ ਗਧੇ ਤੇ ਬਹਾਵਾਂਗੇ ਮੂੰਹ ਕਾਲਾ ਕਰਕੇ, ਜਿਹੜਾ ਉਹਨਾਂ ਦਾ ਨਾਮ ਹੀ ਲਵੇ ਇੱਥੇ, ਅਸੀਂ ਨਹੀਂ ਬਖਸ਼ਣਾ। ਕਰੋ ਸੰਗਤਾਂ ਕੀਰਤਨ ਰਲ ਕੇ। ਬਸ ਫਿਰ ਰੋਂਦੇ ਨੇ, ਬੁਰਾ ਹਾਲ ਹੋ ਗਿਆ, ਭੁੱਖੇ ਮਰਦੇ ਐ, ਆਤੁਰ ਹੋ ਗਏ ਰੋਟੀ ਤੋਂ, ਬਿਮਾਰੀ ਆ ਗਈ, ਜਿੰਨਾ ਪੈਸਾ ਸੀ ਉਹ ਵੀ ਲੱਗ ਗਿਆ ਕੋਹੜ ਦੇ ਉੱਤੇ। ਉਦੋਂ ਕੋਹੜ ਦੇ ਰੋਗ ਵੀ ਬੜੇ ਭੈੜੇ ਸੀ। ਕੋਈ ਜਦੋਂ ਵਾਹ ਨਾ ਨਾ ਚੱਲੀ ਤੇ ਫੇਰ ਕਹਿੰਦੇ ਐ ਸੱਤਾ ਬਲਵੰਡ ਨੂੰ ਕਿਸੇ ਨੇ ਸਲਾਹ ਦਿੱਤੀ, ਇੱਕ ਗੁਰੂ ਅਰਜਨ ਦੇਵ ਮਹਾਰਾਜ ਦਾ ਪਿਆਰਾ ਸਿੱਖ ਹੈ ਲੱਧਾ, ਭਾਈ ਲੱਧਾ ਪਰ ਉਪਕਾਰੀ। ਜੇ ਤੁਹਾਨੂੰ ਕੋਈ ਬਖਸ਼ਾ ਸਕਦਾ ਤੇ ਲੱਧਾ ਬਖਸ਼ਾ ਸਕਦਾ, ਉਹਦੇ ਤੋਂ ਬਿਨਾਂ ਨਹੀਂ ਕਿਸੇ ਨੇ ਤੁਹਾਡੀ ਬਾਂਹ ਫੜਨੀ।
ਭਾਈ ਲੱਦਾ ਲੱਭਿਆ ਇਹਨਾਂ ਨੇ, ਭਾਈ ਲੱਦਿਆ, ਕੋਈ ਬੰਦਾ ਵੀ ਬਾਂਹ ਨਹੀਂ ਫੜਨ ਨੂੰ ਤਿਆਰ। ਮਹਾਰਾਜ ਵੱਲ ਸਾਡੀ ਕੋਈ ਬੇਨਤੀ ਵੀ ਨਹੀਂ ਗੁਰੂ ਸਾਹਿਬ ਨੂੰ ਕਰਦਾ। ਲੱਦਿਆ, ਤੇਰੇ ਅੱਗੇ ਤਰਲਾ ਲੈਨੇ ਆ, ਹੱਥ ਜੋੜਦੇ ਆ, ਗਲ 'ਚ ਪੱਲਾ ਪਾਉਂਦੇ ਆ, ਮਰ ਜਾਂਗੇ ਅਸੀਂ ਨਹੀਂ ਤੇ ਰੁਲ ਜਾਂਗੇ। ਸਾਰੀ ਜ਼ਿੰਦਗੀ ਦਾ ਕਲੰਕ ਖੱਟ ਲਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ, ਬਖਸ਼ਾ ਦੇ। ਬੜਾ ਰੋਏ, ਬੜਾ ਰੋਏ, ਕਹਿੰਦੇ ਭਾਈ ਲੱਦਿਆ ਪਰਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਦਿਆ ਪਰਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਲੱਦਿਆ ਪਰਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਲੱਦਿਆ ਪਰਉਪਕਾਰੀਆ, ਸਾਡੀ ਭੁੱਲਿਆਂ ਦੀ
ਭੁੱਲ ਬਖਸ਼ਾ ਦੇ।
ਪਰਉਪਕਾਰੀਆ,
ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਦਿਆ ਪਰਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਲੱਦਿਆ ਪਰਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਭਾਈ ਲੱਦਿਆ ਪਰਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਲੱਦਿਆ ਪਰਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਲੱਦਿਆ ਪਰਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਸਾਡੀ ਭੁੱਲਿਆਂ ਦੀ ਲੱਦਿਆ ਪਰਉਪਕਾਰੀਆ,
ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਇੱਕ ਵਾਰੀ ਬਖਸ਼ਾ ਦੇ, ਗਲਤੀ ਹੋ ਗਈ, ਐਡੀ ਭੁੱਲ ਹੋ ਗਈ, ਅਸੀਂ ਬਖਸ਼ੇ ਜਾਈਏ। ਭਾਈ ਲੱਦਾ ਪਰਉਪਕਾਰੀ ਸੀ, ਇਹੋ ਜਿਹੇ ਸਿੱਖ ਵੀ ਸੀ। ਕਮਾਲ ਦੀ ਗੱਲ ਹੈ, ਕਹਿੰਦੇ ਜਾਣਾ ਗੁਰੂ ਅਰਜਨ ਗੁਰੂ ਅਰਜਨ ਸਾਹਿਬ ਨੂੰ, ਮੈਂ ਬੇਨਤੀ ਕਰਦਾ ਤੁਹਾਡੀ, ਸਵੇਰੇ ਆ ਜਿਓ, ਚੱਲਾਂਗੇ ਸਤਿਗੁਰ ਦੇ ਦਰਬਾਰ ਵਿੱਚ। ਭਾਈ ਲੱਦੇ ਨੂੰ ਪਤਾ ਹੈ ਵੀ ਮਹਾਰਾਜ ਨੇ ਕਿਹਾ ਜਿਹੜਾ ਆਏਗਾ ਇਹਨਾਂ ਨੂੰ ਬਖਸ਼ਾਏਗਾ, ਮੂੰਹ ਕਾਲਾ ਕਰਕੇ ਗਧੇ ਤੇ ਪਾਵਾਂਗੇ। ਪਤਾ ਹੈ ਗੁਰੂ ਅਰਜਨ ਦੇਵ ਮਹਾਰਾਜ ਨੇ ਇਦਾਂ ਕਿਹਾ। ਲੱਦਾ ਇੰਨਾ ਪਰਉਪਕਾਰੀ ਸੀ, ਸਵੇਰ ਵੇਲੇ ਜਦੋਂ ਇਹ ਆਏ, ਇਹ ਛਿੱਤਰਾਂ ਦਾ ਇੱਕ ਹਾਰ ਬਣਾ ਕੇ ਬੈਠਾ ਹੈ, ਗਧਾ ਵੀ ਮੰਗਾਇਆ ਹੋਇਆ ਹੈ। ਭਾਈ ਲੱਦਾ ਆਪ ਹੀ ਤਿਆਰੀ ਕਰਕੇ ਬੈਠਾ ਹੈ, ਢੋਲ ਵਾਲਾ ਵੀ ਮੰਗਾਇਆ ਹੋਇਆ ਹੈ। ਮੂੰਹ ਆਪਣਾ ਆਪੇ ਕਾਲਾ ਕਰਕੇ ਛਿੱਤਰਾਂ ਦਾ ਗਲ 'ਚ ਹਾਰ ਪਾ ਕੇ ਭਾਈ ਲੱਦਾ ਗਧੇ ਤੇ ਬਹਿ ਕੇ ਢੋਲ ਵਾਲੇ ਨੂੰ ਕਹਿੰਦਾ ਢੋਲ ਵਜਾ ਤੇ ਸਤਿਗੁਰੂ ਦੇ ਦਰਬਾਰ 'ਚ ਲੈ ਚੱਲ। ਇਹੀ ਕਰਨਾ ਨਾ ਮਹਾਰਾਜ ਨੇ, ਤੇ ਮੈਂ ਆਪੇ ਹੀ ਕਰ ਲਿਆ। ਪਰ ਤਰਸ ਆਉਂਦਾ ਵੇਖ ਵੇਖ ਕੇ, ਕਿੰਨਾ ਹਿਰਦਾ ਦਇਆ ਦਾ ਭਰਿਆ ਹੁੰਦਾ ਕਈਆਂ ਦਾ। ਤਰਸ ਆ ਗਿਆ, ਦਇਆ ਆ ਗਈ। ਦਇਆ ਦਾ ਵਾਸਾ ਮਨ ਵਿੱਚ ਹੋਣਾ ਚਾਹੀਦਾ, ਪਿਆਰ ਹੋਣਾ ਚਾਹੀਦਾ। ਕਿਹੋ ਜਿਹਾ ਪਰਉਪਕਾਰੀ ਸਿੱਖ, ਜਨਮ ਮਰਨ ਦੁਖ ਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਬਸ ਫਿਰ ਗਧੇ ਤੇ ਭਾਈ ਲੱਦਾ, ਢੋਲ ਵਾਲਾ ਅੱਗੇ, ਪਿੰਡ ਵਾਲੇ ਵੇਖਣ ਲੋਕ ਸਾਰੇ ਲੋਕ, ਵਿਆਹ ਕੀ ਬਣ ਗਿਆ। ਭਾਈ ਲੱਦਾ ਜੀ ਕਹਿੰਦੇ ਨੇ, ਉਹ ਪਿਆਰਿਓ ਐਦਾਂ ਹੀ ਨਾ ਤੁਰੀ ਜਾਓ, ਬਸ ਕਹੋ ਵੀ ਨਾਲ, ਸੱਚੇ ਪਾਤਸ਼ਾਹ ਸਾਡੇ ਔਗਣ ਨਾ ਚਿਤਾਰੋ, ਸੱਚੇ ਪਾਤਸ਼ਾਹ ਚਰਨਾਂ ਦੇ ਨਾਲ ਜੋੜ ਲਓ। ਔਗਣ ਨਾ ਚਿਤਾਰੋ ਸੱਚੇ, ਚਰਨਾਂ ਦੇ ਨਾਲ ਜੋੜ ਲਓ।
ਸਾਡੇ ਔਗਣ ਨਾ ਚਿਤਾਰੋ ਸੱਚੇ ਪਾਤਸ਼ਾਹ, ਚਰਨਾਂ ਦੇ ਨਾਲ ਜੋੜ ਲਓ। ਸਾਡੇ ਔਗਣ ਨਾ ਚਿਤਾਰੋ ਸੱਚੇ ਪਾਤਸ਼ਾਹ, ਨਾਲ ਜੋੜ ਲਓ।
ਚਰਨਾਂ ਦੇ ਚਿਤਾਰੋ ਸੱਚੇ। ਪੜੋ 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 ਨਾਲ ਗੱਜ ਕੇ।
ਚਰਨਾਂ ਦੇ ਨਾਲ ਜੋੜ ਲਓ।
ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਲਿਓ।
ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਲਿਓ।
ਤੈਨੂੰ ਬਖਸ਼ਣ ਹਾਰਾ ਕਹਿੰਦੇ, ਤੈਨੂੰ ਬਖਸ਼ਣ ਹਾਰਾ,
ਤੈਨੂੰ ਬਖਸ਼ਣ ਹਾਰਾ ਕਹਿੰਦੇ, ਤੈਨੂੰ ਬਖਸ਼ਣ ਹਾਰਾ ਕਹਿੰਦੇ।
ਕਿਰਪਾ ਕਰਕੇ ਬਖਸ਼ ਲਿਓ, ਕਰਕੇ ਹੀ ਬਖਸ਼ ਲਿਓ।
ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਲਿਓ,
ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਹੀ ਬਖਸ਼ ਲਿਓ।
ਕਿਰਪਾ ਕਰਕੇ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਲਿਓ।
ਹਾਂਜੀ ਲੇਖੇ ਕਤਹਿ ਨਾ ਛੁੱਟੀਐ,
ਇਨ ਇਨ ਪੂਰਨ ਹਾਰ,
ਬਖਸ਼ਣ ਹਾਰ ਬਖਸ਼ ਲੈ।
ਓ ਨਾਨਕ ਵਾਰ ਵਾਰ।
ਅਸੀਂ ਖੱਤੇ ਬਹੁਤ ਕਮਾਵਦੇ,
ਅੰਤ ਨਾ ਪਾਰਾਵਾਰ।
ਹਰ ਕਿਰਪਾ ਕਰਕੇ ਬਖਸ਼ ਲਿਓ।
ਪਾਪੀ ਬੜ ਗੁਨਹਗਾਰ।
ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ।
ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ।
ਮਾਤਾ ਯਾਦ ਨਹੀਂ ਰੱਖਦੀ, ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ, ਕਦੇ ਮਾਤਾ ਯਾਦ ਨਹੀਂ ਅਵਗੁਣ ਬੱਚਿਆਂ ਦੇ।
ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਰੱਖਦੀ ਅਵਗੁਣ ਬੱਚਿਆਂ ਦੇ।
ਕਦੇ ਮਾਤਾ ਯਾਦ ਨਹੀਂ ਰੱਖਦੀ, ਮਾਤਾ ਯਾਦ ਨਹੀਂ ਰੱਖਦੀ। ਸੁਤੇ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰੱਖ ਸਤੇਤੇ।
ਜਨਨੀ
ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ।
ਅਵਗੁਣ ਮੇਰਾ,
ਬਸ ਜਦੋਂ ਮਹਾਰਾਜ ਨੇ ਸੁਣਿਆ, ਕਹਿੰਦੇ ਢੋਲ ਕਿੱਧਰ ਵੱਜਦਾ ਆਉਂਦਾ ਹੈ? ਕਹਿੰਦੇ ਜੀ ਸੱਤਾ ਬਲਵੰਡ ਨੂੰ ਬਖਸ਼ਾਉਣ ਅੱਜ ਲੱਧਾ ਪਰਉਪਕਾਰੀ ਆ ਰਿਹਾ। ਮਹਾਰਾਜ ਕਹਿੰਦੇ ਢੋਲ ਕਿਉਂ ਵੱਜਦਾ ਹੈ? ਕਹਿੰਦੇ ਜੀ ਮੂੰਹ ਕਾਲਾ ਕੀਤਾ, ਗਧੇ ਤੇ ਬੈਠਾ ਹੈ, ਅੱਗੇ ਢੋਲ ਲਾਇਆ। ਸਤਿਗੁਰੂ ਕਹਿੰਦੇ ਲੱਧਾ ਪਰਉਪਕਾਰੀ ਸਿੱਖ, ਉਹ ਗਧੇ ਤੇ ਬੈਠਾ, ਉਹਨੇ ਕੀ ਗਲਤੀ ਕੀਤੀ ਹੈ?
ਫਟਾਫਟ ਉੱਠੇ, ਭੱਜ ਕੇ ਬਾਹਰ ਗਏ, ਲੱਦਿਆ ਥੱਲੇ ਉਤਰ, ਗਧੇ ਤੋਂ ਥੱਲੇ ਲਾਹਿਆ, ਮੂੰਹ ਧੁਆਇਆ। ਕਹਿੰਦੇ ਤੂੰ ਆ ਕੀ ਸਵਾਂਗ ਬਣਾਈ ਫਿਰਦਾ? ਕਹਿੰਦਾ ਸਤਿਗੁਰੂ ਜੀ ਤੁਸੀਂ ਬਚਨ ਕੀਤਾ ਸੀ, ਆ ਆ ਗਏ ਮਗਰ ਮਗਰ ਤੁਰੇ ਆਉਂਦੇ ਐ, ਇਹਨਾਂ ਨੂੰ ਬਖਸ਼ ਦਿਓ। ਰੋਂਦੇ ਫਿਰਦੇ ਐ, ਗਲੀਆਂ 'ਚ ਫਿਰਦੇ ਐ, ਗੁਰੂ ਦੇ ਕੀਰਤਨੀਏ ਰਹੇ ਐ, ਥਾਂ ਥਾਂ ਤੇ ਭਟਕਦੇ ਫਿਰਦੇ ਐ। ਸਤਿਗੁਰੂ ਜੀ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਲੱਦਿਆ ਓਏ ਤੂੰ ਮੈਨੂੰ ਏਦਾਂ ਹੀ ਕਹਿ ਦਿੰਦਾ ਆ ਕੇ ਵੀ ਬਖਸ਼ ਦਿਓ, ਤੇਰੇ ਕਹੇ ਤੇ ਤੇ ਮੈਂ ਵੈਸੇ ਹੀ ਬਖਸ਼ ਦੇਣਾ ਸੀ, ਤੂੰ ਮੂੰਹ ਕਾਲਾ ਕਰੀ ਫਿਰਦਾ। ਮਹਾਰਾਜ ਨੂੰ ਇਸ ਗੱਲ ਵੱਲ ਹੀ ਜਾਈ ਜਾਂਦੇ ਵਾਰ ਵਾਰ, ਤੂੰ ਮੂੰਹ ਕਾਲਾ ਕਿਉਂ ਕੀਤਾ, ਤੂੰ ਕਿਉਂ ਗਧੇ ਤੇ ਬੈਠਾ? ਲੱਦਿਆ ਤੇਰੇ ਵਰਗਾ ਸਿੱਖ ਗਧੇ ਤੇ ਕਿਉਂ ਬੈਠੇ? ਮਹਾਰਾਜ ਤੁਹਾਡਾ ਬਚਨ ਵੀ ਤੇ ਪੂਰਾ ਕਰਨਾ ਸੀ ਨਾ। ਲੱਦਿਆ ਤੇਰੇ ਵਰਗਿਆਂ ਦੇ ਸਿਰ ਤੇ ਇਹ ਧਰਮ ਖੜਾ, ਤੇਰੇ ਵਰਗਿਆਂ ਦੇ ਪੈਰਾਂ ਪਿੱਛੇ। ਇਹ ਸੋਚ ਚੱਲਣੀ ਅੱਗੇ ਗੁਰੂ ਨਾਨਕ ਦੀ। ਐਸਾ ਪਰਉਪਕਾਰ, ਕਿਸੇ ਦੇ ਭਲੇ ਵਾਸਤੇ ਆਪਣਾ ਮੂੰਹ ਕਾਲਾ ਕਰਾ ਲੈਣਾ ਸੌਖੀ ਗੱਲ ਨਹੀਂ। ਧੰਨ ਹੈ ਤੂੰ ਧੰਨ ਸਿੱਖੀ। ਸੱਤਾ ਬਲਵੰਡ ਚਰਨਾਂ ਤੇ ਡਿੱਗੇ, ਮਹਾਰਾਜ ਦੱਸੋ ਕੀ ਬਣੇਗਾ ਹੁਣ? ਸੱਚੇ ਪਾਤਸ਼ਾਹ ਆਪਾਂ ਪੜ੍ਹਦੇ ਰਹਿਣ ਅੱਗੇ। ਸਤਿਗੁਰੂ ਜੀ ਹੱਲ ਦੱਸ ਦਿਓ। ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ, ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ,
ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ, ਸੱਚੇ ਪਾਤਸ਼ਾਹ
ਬਖਸ਼ੇ
ਜਾਵਾਂਗੇ ਕਿ ਨਾ,
ਬਖਸ਼ੇ ਸੱਚੇ
ਬਖਸ਼ੇ ਜਾਵਾਂਗੇ
ਜਾਵਾਂਗੇ ਕਿ ਨਾ, ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ,
ਬਖਸ਼ੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ,
ਬਖਸ਼ੇ ਜਾਵਾਂਗੇ
ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ।
ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ, ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ,
ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ
ਸੱਚੇ
ਬਖਸ਼ੇ ਜਾਵਾਂਗੇ
ਬਾਦਸ਼ਾਹ ਬਖਸ਼ੇ ਜਾਵਾਂਗੇ। ਹੱਲ ਦੱਸੋ ਕੀ ਹੈ? ਸਤਿਗੁਰ ਕਹਿੰਦੇ ਜਿਹੜੀ ਰਸਨਾ ਦੇ ਨਾਲ ਗੁਰੂ ਨਾਨਕ ਦੇ ਵਿਰੁੱਧ ਬੋਲੇ ਹੋ, ਹਾਂ ਮਹਾਰਾਜ, ਇਸੇ ਰਸਨਾ ਦੇ ਨਾਲ ਉਹਨਾਂ ਦੀ ਸਿਫਤ ਕਰੋ। ਜਿਵੇਂ ਜਿਵੇਂ ਸਿਫਤ ਕਰੋਗੇ, ਮਨੋਂ ਕਰਿਓ ਮਨੋਂ, ਜਿਵੇਂ ਜਿਵੇਂ ਤੁਹਾਡਾ ਮਨ ਤੰਦਰੁਸਤ ਹੋਏਗਾ, ਦਿਲੋਂ ਸਿਫਤ ਕਰੋਗੇ, ਉਵੇਂ ਉਵੇਂ ਤੁਹਾਡਾ ਫਿਰ ਸਰੀਰ ਵੀ ਤੰਦਰੁਸਤ ਹੋ ਜਾਏਗਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਦਾ ਇਹ ਬਚਨ ਮੰਨ ਕੇ ਐਸਾ ਕੀਰਤਨ ਇਹਨਾਂ ਨੇ ਕੀਤਾ, ਮਸਤ ਹੋ ਕੇ। ਭੁੱਲਾਂ ਤੋਂ ਬੰਦਾ ਸਿੱਖ ਵੀ ਸਕਦਾ ਹੈ ਜਾਂ ਬੇੜਾ ਵੀ ਗਰਕ ਕਰ ਸਕਦਾ ਆਪਣਾ। ਜ਼ਿੰਦਗੀ 'ਚ ਭੁੱਲਾਂ ਹੁੰਦੀਆਂ, ਭੁੱਲਾਂ ਤੋਂ ਕਈ ਬੰਦੇ ਸਿੱਖ ਲੈਂਦੇ ਆ, ਕਈ ਨਹੀਂ ਸਿੱਖਦੇ, ਫਿਰ ਉਹੀ ਗਲਤੀ ਕਰਦੇ।